ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਸੀਐਸ ਮਾਨਸਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਅਧਿਕਾਰੀ ਨੂੰ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ। ਭ੍ਰਿਸ਼ਟ ਅਧਿਕਾਰੀ ਨੂੰ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਏਸੀਐਸ ਮਾਨਸਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਸੀਐਸ ਮਾਨਸਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਬਾ ਵੱਡੀ ਬਣਾ ਦਾਂਗੇ ਨਾਅਰੇਬਾਜ਼ੀ। ਬਾਬਾ ਵੱਡੀ ਬਣਾ ਦਾਂਗੇ ਨਾਅਰੇਬਾਜ਼ੀ।
ਅੱਜ ਮਿਤੀ ਅਠਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਬਲਾਕ ਬੁਢਲਾਡਾ ਦੇ ਵਿਖੇ ਅ, ਤਾਲਮੇਲ ਕਮੇਟੀ ਵੱਲੋਂ ਅ, ਸ- ਸਹਾਇਕ ਸਿਵਲ ਸਰਜਨ ਮਾਨਸਾ ਜੀਆਂ ਦੇ ਸੰਬੰਧ ਦੇ ਵਿੱਚ ਇਹ ਆਪਣਾ ਧਰਨਾ ਉਲੀਕਿਆ ਗਿਆ ਜੀ, ਜਿਹਦਾ ਉਹਨਾਂ ਦੀ ਜਿਹੜੀ ਬੋਲਬਾਣੀ ਹੈ, ਜੋ ਵੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹਦੇ ਸੰਬੰਧ ਵਿੱਚ ਸਾਰੇ ਮੁਲਾਜ਼ਮ ਇਕੱਠੇ ਹੋਏ ਆ। ਜੇ ਸਾਡੀਆਂ ਇਹ ਮੰਗਾਂ ਨਾ ਮੰਨੀਆਂ ਗਈਆਂ ਤਾਂ ਜਿਹੜਾ ਇਹ ਸਾਡਾ ਧਰਨਾ ਗਾ ਅੱਗੇ ਵੀ ਲਗਾਤਾਰ ਹੀ ਕੰਟੀਨਿਊ ਰਹੂਗਾ, ਤੇ ਤਾਂ ਕਿ ਇਹ- ਇਸ ਅਧਿਕਾਰੀ ਦੇ ਪ੍ਰਤੀ ਕੋਈ ਵੀ ਕਾਰਵਾਈ ਕਰਨੀ ਜ਼ਰੂਰੀ ਹੈ। ਹਾਂਜੀ।
ਪ੍ਰਦਰਸ਼ਨ ਕੀਤਾ ਹੈ, ਕਿਸ ਮਕਸਦ ਨਾਲ ਕੀਤਾ ਹੈ, ਕੀ ਮੁੱਦਾ ਹੈ?
ਇਹ ਜੀ ਸਿਹਤ ਮੁਲਾਜ਼ਮ ਤਾਲਮੇਲ ਕਮੇਟੀ ਮਾਨਸਾ ਵੱਲੋਂ ਡਾਕਟਰ ਰਵਿੰਦਰ ਸਿੰਗਲਾ, ਜਿਹੜੇ ਸਹਾਇਕ ਸਿਵਲ ਸਰਜਨ ਮਾਨਸਾ ਨਿਯੁਕਤ ਨੇ ਜੀ, ਉਹਨਾਂ ਦੇ ਜਿਹੜਾ ਜਦੋਂ ਵੀ ਕੋਈ ਸੰਸਥਾ ਉਹਨਾਂ ਨੂੰ ਮਿਲਣ ਜਾਂਦੀ ਹੈ ਜਾਂ ਸਿਹਤ ਮੁਲਾਜ਼ਮ ਜਾਂ ਫੀਲਡ ਸਟਾਫ ਜਾਂ ਕਲੈਰੀਕਲ ਸਟਾਫ ਜਦੋਂ ਵੀ ਕੋਈ ਨਾ ਕੋਈ ਆਪਦੀਆਂ ਸਮੱਸਿਆਵਾਂ ਲੈ ਕੇ ਉਹਨਾਂ ਦਫ਼ਤਰ 'ਚ ਜਾਂਦੇ ਨੇ, ਉਹ ਬੜਾ ਰੂਡਲੀ ਸਾਨੂੰ ਜਿਹੜਾ ਬਿਹੇਵ ਕਰਦੇ ਨੇ ਸਾਡੇ ਨਾਲ। ਤੇ ਜਿਹੜੀਆਂ ਦੂਸਰੀਆਂ ਸੰਸਥਾਵਾਂ ਉਹਨਾਂ ਨਾਲ ਵੀ, ਉਹਨਾਂ ਕੋਲੇ ਜਿੰਨੇ ਵੀ ਕੋਈ ਨਾ ਕੋਈ ਬਿੱਲ ਜਾਂਦੇ ਨੇ ਸਾਡੇ ਪੈਂਡਿੰਗ, ਉਹ ਵੀ ਆਪਦੇ ਕੋਲੇ ਪੈਂਡਿੰਗ ਰੱਖ ਰੱਖੇ ਨੇ, ਅੱਜ ਤੱਕ ਕਲੀਅਰ ਨਹੀਂ ਕੀਤੇ। ਅਕਸਰ ਜਦੋਂ ਅਸੀਂ ਮਿਲਣ ਜਾਂਦੇ ਹੈਗੇ, ਉਹ ਉਹਨਾਂ ਦਾ ਬਿਹੇਵ ਇੰਨਾ ਮਾੜਾ ਹੁੰਦਾ ਕਿ ਵੀ ਸਾਨੂੰ ਇਹ ਮਜਬੂਰਨ ਇਹ ਜਿਹੜਾ ਅੱਜ ਦੀ ਕਲਮ ਛੋੜ ਜਿਹੜੀ ਹੈਗੀ ਹੜਤਾਲ ਇਹ ਸ਼ੁਰੂ ਕਰਨੀ ਪੈ ਰਹੀ ਹੈ। ਇਹ ਅੱਜ ਤੋਂ ਨਹੀਂ ਹੋਇਆਗਾ, ਪਿਛਲੇ ਅਸੀਂ ਕਾਫੀ ਦੋ ਮਹੀਨਿਆਂ ਤੋਂ ਇਹ ਸੰਘਰਸ਼ ਜਿਹੜਾ ਸਟਾਰਟ ਕਰ ਰੱਖਿਆ ਸਿਵਲ ਸਰਜਨ ਤੌਰ ਤੇ, ਤੇ ਉੱਥੇ ਅਸੀਂ ਇੱਕ ਵਿਸ਼ਾਲ ਧਰਨਾ ਵੀ ਦਿੱਤਾ ਸੀਗਾ ਜਿਹੜਾ ਅਠਾਈ ਦਸ ਦੋ ਹਜ਼ਾਰ ਪੱਚੀ ਨੂੰ ਦਿੱਤਾ ਹੋਇਆ ਸੀਗਾ। ਉਸ ਤੋਂ ਬਾਅਦ ਅ, ਉੱਚ ਅਧਿਕਾਰੀਆਂ ਦੇ ਕਹਿਣ ਦੇ ਉੱਤੇ ਉਹ ਧਰਨਾ ਸੀ ਇੱਕ ਵਾਰ ਅਸੀਂ ਰੋਕ ਦਿੱਤਾ ਸੀਗਾ, ਕਿਉਂਕਿ ਉਹ ਕਹਿੰਦੇ ਸੀ ਵੀ ਇਹਨਾਂ ਦੇ ਵਿਰੁੱਧ ਜਿਹੜੀ ਵੀ ਕਾਰਵਾਈ ਹੋਈ ਉਹ ਅਸੀਂ ਕਰਾਂਗੇ। ਪਰ ਅੱਜ ਤੋਂ ਦੋ ਮਹੀਨੇ ਬੀਤ ਜਾਣ ਚੱਕਰ ਵੀ ਇਹ ਕਾਰਵਾਈ ਹਜੇ ਤੱਕ ਕੋਈ ਵੀ ਉਹਨਾਂ ਦੇ ਵਿਰੁੱਧ ਨਹੀਂ ਕੀਤੀ ਗਈ। ਉਸ ਦੇ ਰੋਸ ਵਜੋਂ ਅੱਜ ਜਿਹੜਾ ਅਸੀਂ ਕਲਮ ਛੋੜ ਅੰਦੋਲਨ ਜਿਹੜਾ ਇਹ ਧਰਨਾ ਜਿਹੜਾ ਸਟਾਰਟ ਕੀਤਾ ਹੋਇਆਗਾ, ਤੇ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਦਾ ਕੋਈ ਨਾ ਕੋਈ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇ ਇਦਾਂ ਹੀ ਉੱਚ ਅਧਿਕਾਰੀ ਉਹਨਾਂ ਦੇ ਪੱਖ ਦੇ ਵਿੱਚ ਖੜਦੇ ਰਹੇ ਤੇ ਸਾਡੀ ਕੋਈ ਸੁਣਵਾਈ ਨਾ ਹੋਈ ਤਾਂ ਇਹ ਜਿਹੜੀ ਕਲਮ ਤੋੜ ਹੜਤਾਲ ਹੈ, ਇਹ ਕੰਟੀਨਿਊ ਜਿੰਨਾ ਚਿਰ ਕੋਈ ਨਾ ਕੋਈ ਹੱਲ ਨਹੀਂ ਹੁੰਦਾ, ਉਨਾ ਚਿਰ ਇਹ ਜਾਰੀ ਰਹੂਗੀ।